ਮਿੰਟੂ ਜੀ, ਆਪਾਂ ਦੇਖਦੇ ਹਾਂ ਕਿ ਬੱਚੇ ਨਾ ਗੇਮਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਵਿਅਸਤ ਹੋ ਜਾਂਦੇ ਆ, ਇੰਨੇ ਕੁ ਜ਼ਿਆਦਾ ਖੁੱਭ ਜਾਂਦੇ ਆ ਵੀ ਉਹਨਾਂ ਨੂੰ ਕੋਈ ਡਾਂਟ, ਕੋਈ ਝਿੜਕ ਉਹ 'ਤੇ ਕੁਛ ਲੱਗਦੀ ਓ ਨਹੀਂ। ਉਹ ਸਗੋਂ ਉਲਟਾ ਉਹਨਾਂ ਨੂੰ ਐਂ ਲੱਗਦਾ ਕਿ ਜੇ ਸਾਨੂੰ ਰੋਕਦੇ ਆ ਤਾਂ ਉਹ ਖਿੱਚ ਜ਼ਿਆਦਾ ਉਸ ਚੀਜ਼ ਦੇ ਵਿੱਚ ਜਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਨਾ ਇੱਕ ਕਾਫੀ ਦਿਨ ਪਹਿਲਾਂ ਇੱਕ ਖਬਰ ਕੀਤੀ ਸੀ ਕਿ ਇੱਕ ਬੱਚੇ ਨੂੰ ਪੇਰੈਂਟਸ ਨੇ ਰੋਕਿਆ ਅਤੇ ਉਹਨੇ ਸਾਰੇ ਪੇਰੈਂਟਸ ਨੂੰ ਖਤਮ ਕਰਤਾ। ਇੱਕ ਹੋਰ ਇੱਦਾਂ ਦੀ ਖਬਰ ਹੀ ਹੈ, ਉੜੀਸਾ ਦੇ ਵਿੱਚ ਔਨਲਾਈਨ ਗੇਮਾਂ ਦੇ ਵਿੱਚ ਮੁੰਡਾ ਸੀਗਾ, ਸਾਰਾ ਦਿਨ ਖੇਡਦਾ ਸੀ, ਪਰਿਵਾਰ ਨੇ ਰੋਕਿਆ ਅਤੇ ਸਾਰਾ ਪਰਿਵਾਰ ਹੀ ਨਿਬੇੜਤਾ ਉਹਨੇ। ਕਿਸ ਤਰ੍ਹਾਂ, ਹਾਂ, ਆਪਦੇ ਮਾਪੇ ਅਤੇ ਭੈਣ ਤਿੰਨੇ ਜੀਅ ਮਾਰਤੇ ਆ।
ਆ ਤਿੰਨ ਜੀ ਮਾਰੇ।
ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮਾਨਸਿਕ ਬਣ, ਕਿਉਂਕਿ ਉਹ ਮਾਨਸਿਕ ਤੌਰ 'ਤੇ ਬਿਮਾਰ ਹੈ ਜਾਂ ਕਹਿ ਲਓ ਕਿ ਉਹਨਾਂ ਖੁੱਭਿਆ ਉਸ ਚੀਜ਼ ਦੇ ਵਿੱਚ, ਉਹਨੂੰ ਗੇਮ ਤੋਂ ਬਿਨਾਂ ਕੁਛ ਦਿਸਦਾ ਹੀ ਨਹੀਂ।
ਨਹੀਂ, ਉਹ ਤੇ ਜੇ ਤੀਹ ਜੀ ਹੁੰਦੇ ਵੀ ਸ਼ਾਇਦ ਤੀਹ ਮਾਰ ਦਿੰਦਾ। ਹੂੰ ਦੇਖੋ, ਇਹ ਤੇ ਜਿਹੜੇ ਜਵਾਕ ਨੇ ਇਹ ਕਹਿ ਲਓ ਕਿ ਗੋਲੇ ਬਣ ਰਹੇ ਨੇ ਤੇ ਗੋਲਾ ਪਤਾ ਨਹੀਂ ਕਿਹਦੇ ਤੇ ਡਿੱਗ ਪੈਣਾ।
ਇਹ ਮਾਹੌਲ ਕਿਵੇਂ ਦਾ ਬਣ ਗਿਆ? ਜੀ।
ਇਹ ਚੀਜ਼ਾਂ ਜਿਹੜੀਆਂ ਉਹ ਆਪਾਂ ਅਕਸਰ ਆਪਦੇ ਪ੍ਰੋਗਰਾਮ 'ਚ ਸ਼ਾਮਲ ਕਰਦੇ ਹਾਂ ਕਿ ਭਾਈ ਜਵਾਕ ਨੂੰ ਹਿਸਾਬ ਦਾ ਰੱਖੋ ਮੋਬਾਈਲ ਦੇ ਮਾਮਲੇ 'ਚ, ਉਹ ਕੀ ਖੇਡ ਰਿਹਾ ਹੈ, ਕਿੱਥੇ ਉਹ ਸਕਰੋਲ ਕਰਦਾ ਹੈ, ਕਿੱਥੇ ਉਹਦੀਆਂ ਸਰਚਾਂ ਵੱਜਦੀਆਂ, ਉਹ ਸਾਰੀਆਂ ਚੀਜ਼ਾਂ ਫੋਲੋ ਕਰਕੇ ਰੱਖੋ।
ਹੂੰ। ਜੀ ਜੀ।
ਖਤਰਨਾਕ ਗੇਮਾਂ ਵੱਲ ਉਹਨੂੰ ਨਾ ਜਾਣ ਦਿਓ, ਵਿਚਕਾਰੋ, ਜਿੱਦਾਂ ਮਰਜ਼ੀ ਕਰੋ।
ਬਿਲਕੁਲ।
ਪਰ ਹੁਣ ਦੇਖੋ, ਬੜਾ ਖਤਰਨਾਕ ਅੰਜਾਮ ਹੋਇਆ।
ਹੂੰ।
ਸਰ, ਤੁਸੀਂ ਦੂਰ ਕੀ ਜਾਓਗੇ, ਕੱਲ੍ਹ ਮੈਂ ਅਸੀਂ ਇੱਕ ਨਜ਼ਾਰਾ ਦੇਖ ਰਹੇ ਸੀ। ਸਾਡਾ ਨਾ ਗਰਾਊਂਡ ਬਹੁਤ ਸ਼ਾਨਦਾਰ ਹੈ ਵਾਲੀਬਾਲ ਦਾ,
ਜੀ।
ਤੇ ਸਾਡੀ ਬਾਲ ਕਈ ਵਾਰ ਨਾ ਉਹ ਜਿਹੜਾ ਲੋਹੇ ਦਾ ਜਾਲ ਲੱਗਾ ਉਹਦੇ ਤੋਂ ਤਾਂ ਨਿਕਲ ਜਾਂਦੀ ਹੈ, ਉੱਥੇ ਕੋਠੇ ਨੇ ਤੇ ਉਹਦੇ ਤੇ ਚੜ੍ਹ ਜਾਂਦੀ ਹੈ।
ਹੂੰ। ਹੂੰ।
ਬਾਲ ਜਿਵੇਂ ਕੋਠੇ ਤੇ ਗਈ ਤੇ ਜਿਹੜੇ ਸਾਡੇ ਬਾਲ ਖੇਡਣ ਵਾਲੇ ਸੀ ਉਹ ਭੱਜ ਕੇ ਮੋਬਾਈਲਾਂ ਨੂੰ ਗਏ।
ਹੂੰ, ਵੀ ਇੱਕ ਇੱਕ ਅੱਧੇ ਮਿੰਟ ਦਾ ਟਾਈਮ ਮਿਲਿਆ ਤੇ ਚਲੋ।
ਤਾਂ ਅਸੀਂ ਜਿਹੜੇ ਦੂਸਰੀ ਸਾਈਡ ਖੜ੍ਹ ਕੇ ਦੇਖਣ ਡਏ ਸੀਗੇ, ਥੋੜ੍ਹੇ ਉਮਰ 'ਚ ਵੱਡੇ ਉਹਨਾਂ ਤੋਂ, ਤਾਂ ਉਹ ਕਹਿੰਦਾ ਕਿ ਦੇਖੋ ਕਿਵੇਂ ਚਿੰਬੜ ਗਏ। ਮੈਂ ਕਿਹਾ ਯਾਰ ਇਹ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈ, ਇਹ ਇਹਨਾਂ ਦੀ ਸਾਈਕੀ ਦਾ ਹਿੱਸਾ ਬਣ ਚੁੱਕਾ ਹੈ।
ਹੂੰ ਹੂੰ। ਜੀ।
ਮੋਬਾਈਲ ਇਹਨਾਂ ਨੂੰ ਆਪਣੇ ਆਪ ਹੀ ਖਿੱਚ ਲੈਂਦਾ।
ਇੱਕ ਚੁੰਬਕੀ ਆਕਰਸ਼ਣ ਬਣਿਆ ਉਹਦਾ।
ਉੱਥੇ ਕੀ ਜਾ ਕੇ ਦੇਖਣਾ ਕਿ ਬੁੱਗੇ ਦਾ ਕੋਈ ਮੈਸੇਜ ਆਇਆ, ਬੁੱਗੀ ਦਾ ਕੋਈ ਮੈਸੇਜ ਆਇਆ, ਹਾਏ ਸ਼ੋਨਾ ਮੇਰਾ, ਹਾਏ ਸ਼ੋਨਾ ਵਾ, ਇਹ ਸਭ ਕੁਝ ਹੋਊਗਾ।
ਹੂੰ। ਹੂੰ।
ਹੋਰ ਇਹਨਾਂ ਦੇ ਮੈਂ ਕਿਹਾ ਸਟਾਕ ਬਾਜ਼ਾਰ ਦੇ ਵਿੱਚ ਇਹਨਾਂ ਦੇ ਕਿਤੇ ਰਿਲਾਇੰਸ 'ਚ ਪੈਸੇ ਲੱਗੇ ਨੇ, ਖਿੱਚ ਹੈ।
ਹੂੰ।
ਤੁਸੀਂ ਹੋਰ ਇੱਕ ਘਟਨਾ ਦੇਖੋ ਸਰ, ਇੱਥੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਸ਼ਾਇਦ ਐਫ ਐਫ ਰੋਡ ਦਾ ਮਾਮਲਾ ਹੈ, ਇਹਦੇ ਵਿੱਚ ਮਾਂ ਤੇ ਪੁੱਤਰ ਵਿਆਹ ਦੇ ਕਾਰਡ ਵੰਡਣ ਨਿਕਲੇ ਨੇ।
ਹੂੰ। ਜੀ।
ਜਿਸ ਵੇਲੇ ਵਿਆਹ ਦੇ ਕਾਰਡ ਵੰਡਣ ਚੱਲੇ ਆ ਤੇ ਗਾਂਹ ਟਰਾਲੀ ਦੀ ਹੁੱਕ ਟੁੱਟੀ ਪਈ ਸੀ।
ਹੂੰ।
ਹੁੱਕ ਟੁੱਟੀ ਤੋਂ ਕੀ ਹੁੰਦੀ ਆ ਕਿ ਟਰਾਲੀ ਡਿੱਗ ਪੈਂਦੀ ਆ, ਜਿੱਥੇ ਹੋਵੇ ਉੱਥੇ ਹੀ ਫਿਰ ਤੁਹਾਨੂੰ ਪਤਾ।
ਡਿੱਗ ਪੈਂਦੀ ਹੈ। ਹੂੰ।
ਜਿਹੜਾ ਉਹ ਟਰਾਲੀ ਵਾਲਾ ਸੀਗਾ, ਉਹ ਟਰਾਲੀ ਵਾਲਾ ਸਾਹਿਬ ਉਹ ਗਿਆ ਸੀਗਾ ਕਿਤੇ, ਮਤਲਬ ਕਿ ਆਪਣਾ ਕੋਈ ਮਕੈਨਿਕ ਲੈਣ ਜਾਂ ਉਹਦਾ ਜੁਗਾੜ ਕਰਨਾ।
ਹੂੰ।
ਤਾਂ ਹੁੰਦਾ ਕੀ ਹੈ, ਤਾਂ ਉਸ ਸੂਰਤ ਦੇ ਵਿੱਚ ਮਾਂ ਤੇ ਜਿਹੜਾ ਪੁੱਤ ਤੁਰੇ ਆਉਂਦੇ ਆ, ਉਹ ਸਭ ਕਮਾਲ ਦੀ ਗੱਲ ਇਹ ਆ ਕਿ ਰੀਲਾਂ ਵੇਂਹਦਾ ਆਉਂਦਾ ਮੁੰਡਾ, ਨਾਲੇ ਮੋਟਰਸਾਈਕਲ ਚਲਾਉਂਦਾ ਤੇ ਨਾਲੇ ਉਹ ਰੀਲਾਂ ਪਿਆ ਵੇਂਹਦਾ।
ਜੀ ਜੀ। ਹੂੰ। ਹੂੰ।
ਉਹ ਐ ਰੀਲਾਂ ਵੇਂਹਦਾ ਵੇਂਹਦਾ ਜਿਹੜਾ ਮੋਟਰਸਾਈਕਲ ਸੀ ਉਹ ਟਰਾਲੀ 'ਚ ਵੱਜਾ।
ਹੂੰ।
ਟਰਾਲੀ 'ਚ ਵੱਜਾ ਤੇ ਉਹ ਪਤਾ ਨਹੀਂ ਉਹਨਾਂ 'ਚ ਦੋ ਕਿ ਮੁੰਡਾ ਤਾਂ ਮਰ ਗਿਆ ਸੀ ਸੱਚ, ਮਾਂ ਬਚ ਗਈ ਹਾਲੇ, ਮਾਂ ਜ਼ਖਮੀ ਸੀਗੀ।
ਹੂੰ।
ਤੁਸੀਂ ਹਿਸਾਬ ਲਾ ਲਓ ਕਿ ਇੰਨੇ ਜ਼ਿਆਦਾ ਇੱਧਰ ਗੁਆਚੇ ਹੋਏ ਨੇ ਜਵਾਕ
ਮਤਲਬ ਕੁਛ ਟਾਈਮ ਵੀ ਸਾਡੇ ਕੋਲ ਹੈ ਨਹੀਂ ਵੀ ਅਸੀਂ ਡਰਾਈਵ ਕਰ ਲਈਏ, ਉਸ ਤੋਂ ਬਾਅਦ ਕਿੱਥੇ ਜਾਂਦਾ ਫੋਨ।
ਡਰਾਈਵ ਔਰ ਮੋਟਰਸਾਈਕਲ ਤੇ ਸਾਹਿਬ ਨਹੀਂ, ਤੁਸੀਂ ਇੱਥੇ ਸਿਆਣੇ ਬਿਆਣੇ ਬੰਦੇ ਦੇਖ ਲਓ ਜੀ, ਉਹ ਤਾਂ ਤੁਸੀਂ ਕਹੋਗੇ ਤੇ ਉਹ ਅੱਗੋਂ ਗੱਲ ਨੂੰ ਆਉਂਦੇ ਨੇ ਸਭ।
ਹੂੰ। ਹੂੰ। ਹੂੰ।
ਮੇਰੇ ਨਾਲ ਤਾਂ ਨਿੱਤ ਦਿਹਾੜੀ ਹੁੰਦਾ, ਤੁਹਾਡੇ ਨਾਲ ਹੁੰਦਾ ਕਿ ਨਹੀਂ ਹੁੰਦਾ? ਮੈਂ ਤਾਂ ਦੇਖਦਾ, ਮੈਂ ਮੈਂ ਅੱਗੋਂ ਟੋਕਦਾ ਮਾੜਾ ਮੋਟਾ।
ਹੂੰ, ਜੀ। ਹੂੰ।
ਹੁਣ ਫੋਨ ਸਾਨੂੰ ਵੀ ਆਉਂਦਾ ਸੀ, ਬਲੂਟੁੱਥ ਤੇ ਲਾ ਲਓ ਯਾਰ, ਠੀਕ ਹੈ, ਫੋਨ ਮੋਬਾਈਲ ਸਾਈਡ ਤੇ ਪਿਆ, ਕੋਈ ਗੱਲ ਕਰਨੀ ਹੈ ਕਰ ਲਓ, ਹਨਾ ਜੀ।
ਜੀ। ਹੂੰ ਹੂੰ।
ਸੋ ਇਹ ਆ ਕਿ ਉਹ ਉਹ ਜਿਹੜਾ ਰੀਲਾਂ ਵਾਲਾ ਬਣਾਉਣ ਵਾਲਾ ਚਸਕਾ ਹੈ, ਰੀਲਾਂ ਦੇਖਣ ਵਾਲਾ ਚਸਕਾ ਹੈ, ਗੇਮਾਂ ਖੇਡਣ ਵਾਲਾ, ਇਹ ਤੇ ਬਹੁਤ ਦੂਰ ਤੱਕ। ਇੱਕ ਆਪਣੇ ਪੰਜਾਬ ਦੀ ਉਹ ਕੁੜੀ ਸੀ ਜਿਹੜੀ ਗੇਮ ਖੇਡਦੀ ਖੇਡਦੀ ਗਾਇਬ ਹੋਈ ਹੈ ਘਰੋਂ, ਅੱਜ ਤੱਕ ਉਹਦੇ ਬਾਰੇ ਕੋਈ ਖਬਰ ਨਹੀਂ ਹੈ।
ਗਾਇਬ ਹੋਈ, ਬਿਲਕੁਲ ਆਪਾਂ ਗੱਲ ਵੀ ਕੀਤੀ ਉਹਦੀ। ਹੂੰ।
ਤੇ ਜਿਹੜੀ ਉਹ ਆਉਂਦੀ ਹੁੰਦੀ ਸੀ ਬਲੂ ਵੇਲ ਗੇਮ, ਪਤਾ ਨਹੀਂ ਕਿਹੜੀ, ਉਹਦੇ 'ਚ ਕਿੰਨੇ ਬੱਚੇ ਮਰ ਗਏ ਸਾਡੇ।
ਮਰ ਗਏ ਸੀ, ਮਰ ਗਏ ਸੀ, ਬਿਲਕੁਲ।
ਤੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਾਡੇ ਬੱਚਿਆਂ ਦੀ ਜੋ ਮਾਨਸਿਕਤਾ ਹੈ ਉਸ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੀਆਂ।
ਹੂੰ।
ਇਹ ਸਕਰੀਨ ਦਾ ਸਮਾਂ ਹੁੰਦਾ ਕਿ ਇੱਕ ਤੋਂ ਪੰਜ ਸਾਲ ਦਾ ਬੱਚਾ ਹੈ ਤਾਂ ਕਿੰਨਾ ਸਕਰੀਨ ਟਾਈਮ ਹੋਣਾ ਚਾਹੀਦਾ ਹੈ, ਪੰਜ ਤੋਂ ਦਸ, ਦਸ ਤੋਂ ਪੰਦਰਾਂ, ਉਹ ਸਾਰਾ ਸਮਾਂ ਜਿਹੜਾ ਹੈ ਨਾ ਉਹ ਠੀਕ ਹੈ ਉਹਨਾਂ ਕੋਲ ਲੱਗੇ ਤੇ ਬਿਹਤਰ ਆ।
ਹੂੰ। ਜੀ। ਹੂੰ।
ਜੇ ਬੱਚਾ ਹਰ ਟਾਈਮ ਹੀ ਮੋਬਾਈਲ ਨੂੰ ਚੰਬੜਿਆ ਰਹੂਗਾ ਤੇ ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ, ਮਸ਼ੀਨ ਨਹੀਂ ਮਸ਼ੀਨ ਗਨ ਬਣ ਸਕਦਾ ਉਹ।
ਮਸ਼ੀਨ ਗਨ ਬਣ ਸਕਦਾ, ਬਿਲਕੁਲ ਬਿਲਕੁਲ। ਕਿਸੇ ਤਰ੍ਹਾਂ ਵੀ ਕਿਸੇ ਪਾਸੇ ਵੀ ਸੋਚ ਜਾ ਸਕਦੀ ਹੈ।